ਆ ਤੁਸੀਂ ਫੋਟੋ ਲਾਈ ਹੈ ਬਾਬਾ ਜਵਾਲਾ ਸਿੰਘ ਦੀ ਇਹਨਾਂ ਦਾ ਮੈਂ ਜੀਵਨ ਪੜਿਆ ਜਦੋਂ ਉਹ ਤੋਂ ਬੰਦਾ ਬਣਿਆ ਈਰਖਾ ਉਦੋਂ ਤੋਂ ਤੁਰੀ ਹੈ ਬਾਬਾ ਜਵਾਲਾ ਸਿੰਘ ਨਾਲ ਬੰਦਾ ਇੱਕ ਈਰਖਾ ਕਰਦਾ ਸੀ ਤੇ ਕਹਿਣ ਲੱਗਾ ਜਵਾਲਾ ਸਿੰਘ ਨੂੰ ਦੁਨੀਆ ਲੁੱਟ ਲੁੱਟ ਖਾਦੀ ਜਾਣਾ ਹੈ ਇਹ ਤੁਸੀਂ ਜਾ ਕੇ ਉਹ ਤੋਂ ਡੇਰੀ ਪੁੱਛ ਸਕਦੇ ਜੀ ਤੇਰਾ ਸਾਡਾ ਕੀ ਫਰਕ ਹੈ ਬਾਬਾ ਜਵਾਲਾ ਸਿੰਘ ਨੇ ਨਾ ਹਾਂ ਕਹਿਣੀ ਨਾ ਨਾ ਕਹਿਣੀ ਉਹ ਬੰਦਾ ਮੈਂ ਸਮਝਾਂਗਾ ਮੂਰਖਾਂ ਦਾ ਸ਼ਰੋਮਣੀ ਹੋਵੇਗਾ ਵੱਡਾ ਹੈਡ ਉਹ ਖੜਾ ਨਾ ਛੱਡੇ ਆਖਰਕਾਰ ਇੱਕ ਦਿਨ ਆਇਆ ਤੇ ਸੰਤ ਬਾਬਾ ਜਵਾਲਾ ਸਿੰਘ ਕਹਿਣ ਲੱਗੇ ਮੂਰਖਾ ਤੈਨੂੰ ਆਬ ਖਵਾ ਤੇਰਾ ਸਾਡਾ ਕੀ ਫਰਕ ਹੈ ਉਹ ਬੰਦਾ ਨਾਲ ਲਿਆ ਤੇ ਕਹਿਣ ਲੱਗੇ ਜੂ ਮੇ ਅੱਗੇ ਕੀ ਬੋਲਾਂਗਾ ਰਾਂ ਉਹ ਮਗਰ ਮਗਰ ਬੋਲੀ ਚੱਲੀ ਕਹਿਣ ਲੱਗਾ ਠੀਕ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਤਾਬਿਆ ਜਿੱਥੇ ਮਹਾਂਪੁਰਸ਼ਾਂ ਦਾ ਡੇਰਾ ਅੱਜਕੱਲ ਸੰਤ ਬਾਬਾ ਜਵਾਲਾ ਸਿੰਘ ਕਹਿਣ ਲੱਗੇ ਗੁਰੂ ਗੰਗ ਸਾਹਿਬ ਜੀ ਬਾਖਸ਼ਾ ਮੈਂ ਤੇਰੇ ਦਰ ਦਾ ਸੇਵਾਦਾਰ ਭਾਈ ਜਵਾਲਾ ਸਿੰਘ ਬੇਨਤੀ ਕਰਨਾ ਮੇਰਾ ਖਾਨਾ ਖਰਾਬ ਹੋ ਗਿਆ ਮੇਰਾ ਬੇੜਾ ਗਰਕੂ ਗਿਆ ਉਹ ਕਹਿੰਦਾ ਮੈਂ ਪਾਗਲਾ ਮੈਂ ਕਹਾਂ ਕਹਿਣ ਲੱਗੇ ਬਸ ਤੇਰਾ ਤੇ ਸਾਡਾ ਇਨਾ ਫਰਕ ਹੀ ਜਿਉਂ ਆਪਾਂ ਗੁਰਬਾਣੀ ਚ ਕਹਿੰਦੇ ਆਪਨਾ ਬਗਾਰ ਬਰਾਨਾ ਸਾੜੇ ਆਪਣੀ ਝੁੱਗੀ ਨੂੰ ਆਗ ਲਾ ਕੇ ਦੁਨੀਆਂ ਦੀ ਵਸਾਉਣੀ ਇਹ ਸੰ ਦਾ ਕਰਮ ਹੈ